ਅਸੀਂ ਇਸ ਵੇਲੇ ਦੁੰਨੇਕੇ ਪਿੰਡ ਦੇ ਬਾਹਰ-ਬਾਹਰ ਖੜੇ ਹਾਂ। ਇੱਥੇ ਹੁਣੇ ਜਸਟ ਥੋੜੇ ਟਾਈਮ ਪਹਿਲਾਂ ਟਰਾਂਸਫਾਰਮ ਤੋਂ ਸਪਾਰਕ ਹੋ ਕੇ ਅੱਗ ਜਿਹੜੀ ਕਣਕ ਦੇ ਨਾੜ ਨੂੰ ਲੱਗੀ। ਬੜੀ ਜ਼ਬਰਦਸਤ ਅੱਗ ਲੱਗੀ ਸੀ, ਬੜੀ ਤੇਜ਼ੀ ਨਾਲ ਹਵਾ ਤੇਜ਼ ਚੱਲਦੀ ਸੀ, ਬੜੀ ਤੇਜ਼ੀ ਦੇ ਨਾਲ ਜਿਹੜੀ ਅੱਗ ਫੈਲ ਚੁੱਕੀ ਸੀ, ਜਿਹੜਾ ਕਿ ਬਹੁਤ ਵੱਡਾ ਨੁਕਸਾਨ ਹੋਣਾ ਸੀ। ਦਾਲੇ ਬੜੀ ਵੱਡੀ ਪੱਧਰ ਤੇ ਅਜੇ ਕਣਕ ਖੜੀ ਹੈ, ਪਰ ਇੱਥੋਂ ਦੇ ਵਾਸੀਆਂ ਨੇ ਬਹੁਤ ਹਿੰਮਤ ਕੀਤੀ, ਇਕੱਠੇ ਹੋਏ, ਇਕੱਠੇ ਹੋ ਕੇ ਫਿਰ ਫਾਇਰ ਬ੍ਰਿਗੇਡ ਨੂੰ ਇਹਨਾਂ ਨੇ ਫੋਨ ਕੀਤਾ। ਨਗਰ ਨਿਗਮ ਦਾ ਜਿਹੜਾ ਫਾਇਰ ਬ੍ਰਿਗੇਡ ਆ, ਮੁਲਾਜ਼ਮ ਵੀਰ ਵੀ ਸਾਡੇ ਨਾਲ ਖੜੇ ਆ, ਬੜੀ ਜਲਦੀ ਉਹ ਪਹੁੰਚੇ ਤੇ ਜਿਹੜਾ ਅੱਗ ਤੇ ਕਾਬੂ ਪਾ ਲਿਆ। ਤੇ ਇਸ ਪਿੰਡ ਵਾਸੀਆਂ ਦੀ ਹਿੰਮਤ ਸੀ ਤੇ ਬਹੁਤ ਵੱਡਾ ਨੁਕਸਾਨ ਹੋਣੋਂ ਬਚਾ ਲਿਆ ਗਿਆ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਬਈ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ, ਜਿੱਥੇ ਬਿਜਲੀ ਦੀ ਸਪਾਰਕਿੰਗ ਹੁੰਦੀ ਆ ਜਾਂ ਜਿੱਥੇ ਖੇਤਾਂ ਵਾਲੀ ਬਿਜਲੀ ਬੰਦ ਕੀਤੀ ਜਾ ਸਕਦੀ ਆ, ਉੱਥੇ ਬੰਦ ਕੀਤੀ ਜਾਵੇ, ਤਾਂ ਕਿ ਵੱਡੀ ਪੱਧਰ ਤੇ ਜਿਹੜਾ ਨੁਕਸਾਨ ਹੋਇਆ, ਜਿਵੇਂ ਸਮਾਲਸਰ ਕੋਲੇ ਕੱਲ ਚਾਲੀ ਏਕੜ ਸੜ ਗਈ, ਕੜਿਆਲ ਪਿੰਡ ਦੇ ਵਿੱਚ ਦਸ ਏਕੜ ਕਣਕ ਸੜ ਗਈ ਤੇ ਅੱਜ ਇੱਥੇ ਨਾੜ ਨੂੰ ਲੱਗੀ ਸੀ ਭਾਵਾਂ ਦੀ, ਪਰ ਜੇ ਨਾ ਕੰਟਰੋਲ ਕੀਤੀ ਜਾਂਦੀ ਤਾਂ ਸੈਂਕੜੇ ਏਕੜ ਜਿਹੜੀ ਕਣਕ ਖੜੀ ਆ ਉਹਦਾ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਣਾ ਸੀ। ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਨਗਰ ਨਿਗਮ ਦੇ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੀ ਜਦੋਜਹਿਦ ਨਾਲ ਅੱਗ ਤੇ ਕਾਬੂ ਪਾਇਆ।
ਇੱਥੇ ਅੱਗ ਬੁਝਾਉਣ ਵਾਸਤੇ ਪਹੁੰਚੇ ਹੋ ਦੋਨੇ ਕੇ, ਤੇ ਕੀ ਮਾਮਲਾ ਸੀ, ਕਿੱਦਾਂ ਲੱਗੀ ਅੱਗ ਜੀ?
ਤਕਰੀਬਨ ਜੀ ਇੱਕ ਕੁ ਵਜੇ ਸਾਨੂੰ ਸੂਚਨਾ ਮਿਲੀ ਸੀ ਵੀ ਦੁੰਨੇ ਕੇ ਪਿੰਡ ਵਿਖੇ ਨਾ ਜਿਹੜਾ ਕਣਕ ਨੂੰ, ਸਾਨੂੰ ਸੂਚਨਾ ਮਿਲੀ ਸੀ ਕਣਕ ਨੂੰ ਅੱਗ ਲੱਗ ਗਈ ਆ, ਤੇ ਜਦੋਂ ਅਸੀਂ ਜਾ ਕੇ ਵੇਖੇ ਤੇ ਅੱਗ ਕਾਫੀ ਮਾਤਰਾ ਦੇ ਵਿੱਚ ਸੀ, ਤੇ ਜਿਹੜੀ ਜਾ ਕੇ ਅਸੀਂ ਮੌਕੇ ਤੇ ਕੰਟਰੋਲ ਕੀਤੀ, ਪਰ ਕਣਕ ਨੂੰ ਨਹੀਂ ਸੀ, ਉਹ ਟਾਂਗਰ ਨੂੰ ਅੱਗ ਸੀਗੀ ਜੀ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਤਕਰੀਬਨ ਤਿੰਨ ਕੁ ਕਿੱਲੇ ਜੀ ਟਾਂਗਰ ਦੇ ਮੱਚੇ ਜੀ, ਇਹ ਜੋਰਾ ਸਿੰਘ ਪਿੰਡ ਰਤੀਆਂ ਦੇ ਸੀਗੇ ਜੀ।
ਤੇ ਕੋਈ ਪਤਾ ਕਿਵੇਂ ਲੱਗੀ ਜੀ ਅੱਗ?
ਇਹ ਬਿਜਲੀ ਦਾ ਸਪਾਰਕਿੰਗ ਹੋਇਆ ਜੀ ਤੇ ਉਹਦੇ ਨਾਲ ਲੱਗੀ ਆ ਜੀ। ਪਰ ਅਸੀਂ ਬਿਜਲੀ ਮਹਿਕਮੇ ਨੂੰ ਇਹ ਬੇਨਤੀ ਕਰਦੇ ਵੀ ਜਿਹੜੇ ਆਹ ਦਿਨ, ਜਿੰਨਾ ਦਿਨ ਕਣਕ ਨਹੀਂ ਵੱਢੀ ਜਾਂਦੀ ਤੇ ਜਾਂ ਟਾਂਗਰ ਆ ਜਿੰਨੇ ਦਿਨ ਤੂੜੀ ਨਹੀਂ ਬਣਦੀ ਗੀ, ਤੇ ਉਹਨਾਂ ਦਿਨ ਸਪਲਾਈ ਜਿਹੜੀ ਨਾ ਉਹ ਬਿਜਲੀ ਦੀ ਦਿਨ ਵੇਲੇ ਨਾ ਛੱਡੀ ਜਾਵੇ ਜੀ।
ਹੁਣ ਅੱਗ ਤੇ ਕਾਬੂ ਪਾ ਲਿਆ ਜੀ?
ਹਾਂਜੀ ਹਾਂਜੀ, ਹੁਣ ਅੱਗ ਤੇ ਪੂਰੀ ਤਰ੍ਹਾਂ ਕੰਟਰੋਲ ਆ ਜੀ।